ਇਹ ਬੀਮਰ ਤੁਹਾਡੇ ਚੌਹਾਨ ਸਾਹਿਬ ਦੀ ਆ, ਭੁਪਿੰਦਰ ਸਿੰਘ ਚੌਹਾਨ ਦੀ ਆਪਣੀ ਆਪਣੀ ਗੱਡੀ ਆ ਇਹ, ਤੇ ਭਤੀਜਾ ਜਾ ਰਿਹਾ ਇਹ ਲੜਕਾ। ਫਿਰ ਜਰਮਨ ਕਿੱਥੇ ਰਹਿਣਾ ਤੂੰ? ਘੱਟ ਹੀ ਆਉਣਾ ਪਿੰਡ ਨਾ?
ਮੈਂ ਬਈ ਬਠਿੰਡੇ ਹੀ ਹੁੰਦਾ ਜੀ।
ਬਠਿੰਡੇ ਹੀ ਹੁੰਨਾ। ਕੀ ਕਰਦਾ ਅੱਜ ਕੱਲ?
ਬਸ ਦਫ਼ਤਰ ਬਈ ਇਮੀਗ੍ਰੇਸ਼ਨ ਦਾ ਆਪਣਾ।
ਅੱਛਾ ਅੱਛਾ, ਠੀਕ ਠੀਕ ਹੈ, ਵਧੀਆ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਵਾਲੀ। ਅੱਜ ਤੁਹਾਨੂੰ ਵਿਆਹ ਦਿਖਾ ਰਹੇ ਹਾਂ ਆਪਣੇ ਬਲੌਗ 'ਚ ਗੁਰਪ੍ਰੀਤ ਸਿੰਘ ਜੈਲਦਾਰ ਦਾ, ਆਪਣਾ ਘਰਾਂ ਚੋਂ, ਦੰਦੀਵਾਲਾਂ ਪਰਿਵਾਰ ਚੋਂ ਆਪਣੇ ਚੋਂ। ਉਹ ਮੁੰਡੇ ਨੂੰ ਅੱਜ ਫਰੀਦਕੋਟ ਵਿਆਹੁਣ ਜਾ ਰਹੇ ਆ ਤੇ ਆਪਣਾ ਬਲੌਗ ਆ। ਜੇ ਚੰਗਾ ਲੱਗਿਆ ਕਮੈਂਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਆਪਣੇ ਗੁੱਡੀਆਂ ਉਹਦੀਆਂ ਭੈਣਾਂ, ਪਰਿਵਾਰਕ ਮੈਂਬਰ ਗੁਰਪ੍ਰੀਤ ਸਿੰਘ ਜੈਲਦਾਰ ਦੇ ਸਿਹਰੇ ਬੰਨੀ ਜਾਂਦੀਆਂ ਤੇ ਤੁਹਾਨੂੰ ਦਿਖਾਉਣੇ ਆ ਨਾ, ਜੁੜੇ ਰਹੋ ਆਪਣੇ ਨਾਲ। ਜਿਵੇਂ ਜਿਵੇਂ ਅੱਗੇ ਅੱਗੇ ਬਹੁਤ ਇੰਟਰਸਟਿੰਗ ਬਲੌਗ ਬਣੂ ਪੂਰਾ ਇਹ, ਦੇਖੀ ਜਾਇਓ ਤੁਸੀਂ। ਬਹੁਤ ਸੋਹਣਾ ਤੇ ਖੂਬਸੂਰਤ ਬਲੌਗ ਬਣਾਇਆ ਮੈਂ, ਤੇ ਚੰਗਾ ਲੱਗਿਆ ਕਮੈਂਟ ਕਰ ਦਿਓ, ਲਾਈਕ ਕਰ ਦਿਓ ਤੇ ਇਹ ਜ਼ਰੂਰ ਕਰੋ ਲਾਈਕ ਤੇ ਕਮੈਂਟ ਤਾਂ ਹਨਾ, ਇਹਦੇ ਬਿਨਾਂ ਤਾਂ ਬਲੌਗ ਵੀ ਨਹੀਂ ਜੱਜਦਾ। ਤੇ ਇੱਧਰ ਚੱਲੀ ਜਾਂਦਾ ਸਾਰਾ ਆਪਣਾ ਤਿਆਰ ਵਿਆਰ ਰਿਸ਼ਤੇਦਾਰ ਹੈ ਤੇ ਤੁਹਾਨੂੰ ਪਤਾ ਹੀ ਹੈ ਨਾ, ਆਨੰਦ ਕਾਰਜ ਕਰਨੇ ਸਿੱਧਿਆਂ ਜਾ ਕੇ ਉਦੋਂ ਬਾਅਦ ਤਾਂ ਪੈਲਸ 'ਚ ਜਾਂਦੀ ਹੁੰਦੀ ਬਰਾਤ ਹੈ ਨਾ। ਬਰਾਤ ਨੇ ਅਜੇ ਤੁਰਨਾ, ਪਿੰਡੋਂ ਤੁਰਨਗੇ ਤੇ ਮੈਂ ਨਹੀਂ ਜਾ ਰਿਹਾ, ਆਪਣੇ ਪਰਿਵਾਰਕ ਮੈਂਬਰ ਜਾ ਰਹੇ ਆ, ਆਪਣੀ ਗੱਡੀ ਤੇ ਜਾ ਰਹੇ ਆ। ਡੋਲੀ ਜਾ ਰਹੀ ਹੈ ਡੋਲੀ ਆ, ਬੀਮਰ ਗੱਡੀ ਹੈ ਜਿਹੜੀ, ਇਹ ਤੁਹਾਡੇ ਭੁਪਿੰਦਰ ਸਿੰਘ ਚੌਹਾਨ ਦੀ ਹੈ ਤੇ ਆਪਣਾ ਭਤੀਜਾ ਜਾ ਰਿਹਾ ਗੱਡੀ ਲੈ ਕੇ।
ਅਜੇ ਚੱਲਿਆ ਨਹੀਂ ਨਾ, ਮੈਂ ਕਿਹਾ ਨਹੀਂ।
ਇਹ ਦੋਸਤ ਆ ਮੇਰਾ ਬਚਪਨ ਦਾ
ਕਿਵੇਂ ਆ ਪ੍ਰਧਾਨ ਸਾਹਿਬ?
ਹਾਂਜੀ ਹਾਂਜੀ, ਬਹੁਤ ਵਧੀਆ,
ਬਰਾਤੀ ਸੱਜਣਾ ਹੈ ਫਿਰ ਹੈਂ?
ਅਮਰਿੰਦਰ ਸਿੰਘ ਦੰਦੀਵਾਲ ਚੌਹਾਨ।
ਬਹੁਤ ਵਧੀਆ ਬਰਾਤ ਜਾ ਰਹੀ ਹੈਗੀ ਆਪਣੇ ਬੱਬੂ ਬੱਬੂ ਦੀ।
ਆਪਣਾ ਮੰਨ ਲਾ ਵੀ ਬਚਪਨ ਦਾ ਜਾ ਰਹੇ ਅਮਰਿੰਦਰ ਸਿੰਘ ਚੌਹਾਨ।
ਚਲੋ ਆਪਾਂ ਗੱਲਬਾਤ ਕਰਦੇ ਹਾਂ ਵਿਆਹ ਬਾਰੇ, ਇਹ ਵੀ ਬਾਅਦ ਚ ਜਾਊਗਾ ਬਰਾਤ।
ਬੱਬੂ ਦੀ ਬਰਾਤ ਵੀ ਤਿਆਰ ਚੱਲ ਰਹੀ ਹੈ, ਤਿਆਰੀਆਂ ਅਜੇ ਹੌਲੀ ਹੌਲੀ ਤਿਆਰ ਹੋ ਕੇ ਚੱਲਾਂਗੇ।
ਹਾਂ
ਪਹਿਲਾਂ ਬਰਾਤ ਤੋਰਦੇ ਆ, ਮੁੰਡਿਆਂ ਦੀ ਚੜ੍ਹਾਈ ਕਰਦੇ ਆਂਗੇ।
ਹਾਂ ਹਾਂ
ਡੋਲੀ ਵਾਲੀ ਕਾਰ ਤਿਆਰ ਹੈ ਤੇ ਸਰਪੰਚ ਸਾਹਿਬ ਦੀ, ਸ਼ਾਬਾਸ਼ ਸਰਪੰਚ ਦੀ ਗੱਡੀ ਤਿਆਰ ਹੈ।
ਹਾਂ, ਸਰਪੰਚ ਦੀ ਹੈ ਸ਼ਾਹਬਾਜ਼ ਦੀ ਗੱਡੀ, ਸ਼ਾਹਬਾਜ਼ ਦੀ ਆਪਣੇ ਭਤੀਜੇ ਦੀ ਗੱਡੀ ਤਿਆਰ ਆ ਭਾਈ।
ਇਹ ਗੱਡੀ ਆਪਣੀ ਆ ਭੁਪਿੰਦਰ ਸਿੰਘ ਚੌਹਾਨ ਦੀ, ਤੁਹਾਡੇ ਦੀ ਬੀਮਰ।
ਬੀਮਰ ਤਿਆਰ ਕਰਕੇ ਬੀਮਰ ਤਿਆਰ ਕਰਕੇ
ਹੈਂ
ਪਰਮਾਤਮਾ ਨੇ ਦਿੱਤਾ ਬਹੁਤ
ਲਿਆਂਦੀ ਪਈ ਆ।
ਵੀਹ
ਕੁਛ ਆਪਾਂ ਨੂੰ, ਸ਼ੌਂਕੀਆ ਹੀ ਬਣਾਉਣੇ ਆ ਆਪਾਂ ਇਹ
ਬਾਕੀ ਸਕਾਰਪੀਓ ਦੇ ਕੱਪੜੇ ਵੱਜੀ ਜਾਂਦੇ ਆ।
ਹਾਂ,
ਤਿਆਰ ਬਾਰ ਤਿਆਰ ਆ ਬਸ ਫੌਜਾਂ।
ਸਾਰੇ ਵੀ ਜਿਹੜੇ ਬਲੌਗ ਬਲੂਗ ਬਣਾਉਂਦੇ ਆ।
ਕਿਹੜੇ ਥਾਂ ਜਾ ਰਹੇ ਹੋ ਫਿਰ?
ਬਰਾਤ ਜਾ ਰਿਹਾ ਬਾਈ ਫਰੀਦਕੋਟ ਕੋਲੇ ਪਿੰਡ ਹੈ।
ਹੂੰ, ਜਾਣਾ ਫਿਰ ਮੈਂ ਵੀ ਸੀ, ਮੈਂ ਕੈਂਸਲ ਕਰਤਾ ਫਿਰ। ਮੈਂ ਸਾਰੇ ਪਰਿਵਾਰ ਨੇ ਤਾਂ ਨਹੀਂ ਜਾਣਾ ਸੀ ਹਨਾ।
ਮੈਨੂੰ ਸ਼ੌਂਕ ਆ ਵੀਡੀਓ ਬਣਾਉਣ ਦਾ, ਫੋਟੋਆਂ ਖਿੱਚਣ ਦਾ।
ਹਾਂ ਹਾਂ, ਨਹੀਂ ਨਹੀਂ ਨਹੀਂ, ਚਲੋ ਜ਼ਰੂਰ ਸਾਰਿਆਂ ਨੇ।
ਹਾਂ ਚੱਲ ਆਪਣਾ ਸਾਰਾ ਪਰਿਵਾਰ ਹੀ ਜਾ ਰਿਹਾ, ਭਤੀਜਾ ਜਾ ਰਿਹਾ।
ਮੈਂ ਕਦੇ ਸੰਗਿਆ ਨਹੀਂ। ਮੈਨੂੰ ਬਹੁਲੇ ਕਹਿੰਦੇ ਯਾਰ ਸਰਦਾਰ ਬੰਦਾ ਤੂੰ ਤੇ ਲੋਕ ਤੈਨੂੰ ਕੀ ਸਮਝਣਗੇ, ਤੂੰ ਫੋਟੋਆਂ ਫੋਟੋਆਂ ਖਿੱਚਣ ਲੱਗ ਜਾਂਦਾ ਮੀਡੀ ਤੇ ਵੀਡੀਓ ਬਣਾਉਣ ਲੱਗ ਜਾਂਦਾ।
ਤੇ ਆ ਖੜੀ ਆਪਣੀ ਬੀਮਰ ਜਿਹਦੇ ਬੱਬੂ ਗੁਰਪ੍ਰੀਤ ਬੱਬੂ ਦੀ ਡੋਲੀ ਜਾਣੀ ਆ।
ਉਹ ਮਹਾਂ ਛੱਡਿਆ ਕਰ, ਸਾਡਾ ਕਿਰਦਾਰ ਬਹੁਤ ਉੱਚੇ ਆਪਣੇ।
ਇਹ ਆਪਣਾ ਦੋਸਤ ਆ ਤੇ ਆਪਣੇ ਦੰਦੀਵਾਲ ਪਰਿਵਾਰ ਚੋਂ ਹੀ ਆ, ਦੰਦੀਵਾਲਾ।
ਮੈਂ ਕਿਰਦਾਰ ਬੰਦੇ ਦਾ ਚੰਗਾ ਹੋਣਾ ਚਾਹੀਦਾ, ਤੇ ਜਿਨ੍ਹਾਂ ਨੂੰ ਪਤਾ ਵੀ ਭੁਪਿੰਦਰ ਕੀ ਚੀਜ਼ ਆ ਉਹ ਜਾਣਦੇ ਹੀ ਆ ਭੁਪਿੰਦਰ ਕੀ ਚੀਜ਼ ਆ।
ਵੈਸੇ ਇਹਨਾਂ ਦਾ ਮੇਰਾ ਖੁਦ ਵੀ ਦੰਦੀਵਾਲ ਚੌਹਾਨ ਆ ਹਨਾ, ਇਹ ਵੀ ਦੰਦੀਵਾਲ ਚੌਹਾਨ ਵੱਜਦੇ।
ਤੇ ਮੈਂ ਆਖਿਆ ਆਪਣੇ ਮਿੱਤਰ ਦਾ ਆਏ ਸੀ ਵਿਆਹ ਕਰਕੇ ਇੱਧਰ ਸੀਗੇ ਤੇ ਮੈਂ ਬਲੌਗ ਬਣਾ ਲਈ, ਆਪਾਂ ਵੀ ਫਾਇਦਾ ਉਠਾ ਲਈ। ਇੱਧਰ ਬੈਠੇ ਮੁੰਡੇ ਤਿਆਰ ਹੋਏ ਜਾਂਦੇ ਆ ਜੇ, ਜਾ ਕੇ ਆਨੰਦ ਕਾਰਜ ਕਰਨਗੇ ਪਹਿਲਾਂ ਤੇ ਬਰਾਤ ਤਾਂ ਪਿੰਡ ਚੋਂ ਬਾਅਦ ਚ ਤੁਰੂਗੀ ਹਨਾ।
ਇਹ ਆਰ ਓ ਸਾਡਾ, ਇੱਥੇ ਅਸੀਂ ਖੇਡਦੇ ਰਹੇ ਹਾਂ ਬਚਪਨ ਤੋਂ ਹੀ ਇੱਥੇ।
ਕਿਵੇਂ ਆ ਫਿਰ ਰਾਜੇ, ਕਾਇਮ ਹੋ? ਹੋ ਠੀਕ ਹੋ ਜੀ?
ਆਰ ਓ ਲਵਾਤਾ ਸੁਖਬੀਰ ਸਿੰਘ ਬਾਦਲ ਨੇ ਇੱਥੇ।
ਸਾਡੇ ਭਰਾ ਸਾਹਿਬ ਹਰਮਨ ਸਿੰਘ ਦੰਦੀਵਾਲ ਜੀ ਵੀ ਪਹੁੰਚ ਗਏ।
ਇਹ ਆ ਚਾਚੇ ਦਾ ਪੁੱਤ ਜਰਮਨ ਸਿੰਘ ਨੰਦੀਵਾਲ ਆਪਣਾ।
ਹੋਰ ਆ ਗਏ, ਬਸ ਆਪਾਂ ਇੱਥੇ ਹੀ ਆ, ਤੁਹਾਡੀ ਸੇਵਾ 'ਚ ਹਾਜ਼ਰ ਹੈ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਸਿੰਘ ਬੱਲਾ ਜੀ ਵੀ, ਬਲਕਰਨ ਸਿੰਘ ਬੱਲਾ ਜੀ ਵੀ ਪਹੁੰਚ ਚੁੱਕੇ ਨੇ।
ਇਹ ਆਪਣਾ ਭਰਾ ਬਲਕਰਨ ਸਿੰਘ ਬੱਲਾ ਸਿੱਧੂ।
ਠੀਕ ਹੋ? ਅੱਜ ਆਪਾਂ ਜੈਲਦਾਰ ਨੂੰ ਵਿਆਹੁਣ ਜਾ ਰਹੇ ਹਾਂ, ਗੁਰਪ੍ਰੀਤ ਸਿੰਘ ਜੈਲਦਾਰ ਨੂੰ।
ਜੈਲਦਾਰ ਨੂੰ ਜਾਉਂ। ਰਾਤ ਕਿਹੜਾ ਗੀਤ ਲਵਾਇਆ ਉਹਨਾਂ ਨੇ?
ਹੈਂ, ਪਤਾ ਨਹੀਂ, ਮੈਂ ਤਾਂ ਜਾਵੜਾ ਥੱਕਿਆ ਸੀ, ਮੈਂ ਤਾਂ ਜਾਵੜਾ ਸਿੱਧੇ ਕਿਹਨੇ ਲਵਾਇਆ ਸੀ।
ਰਾਤ ਕਿਹੜਾ ਗੀਤ ਲਵਾਇਆ?
ਅੱਛਾ, ਇੱਧਰ ਆਪਣੇ ਢੋਲ ਵਾਲੇ ਬੈਠੇ ਆ ਸਾਥੀ, ਵਜਾਵਾਂਗੇ ਢੋਲ, ਵਜਾਉਣਾ ਫੁੱਲ ਆਪਾਂ, ਚੰਗਾ ਹੈਂ।
ਇਹ ਆਪਣਾ ਵੀ ਭਰਾ ਹੀ ਆਪਣਾ ਰਾਜਾ ਔਲਖ।
ਬੋਲ ਬੋਲੀਆਂ ਪਾ ਦਿਓਗੇ?
ਇਹ ਆਪਣੇ ਗੁਰਮੀਤ ਜੈਲਦਾਰ ਦਾ ਸਹੁਰਾ ਸਾਹਿਬ ਸੀ।
ਹਾਂ, ਵਾਧੂ ਬੋਲੀਆਂ ਪਾਈ ਨੇ। ਇਧਰ ਆਪਣਾ ਜਸਵੀਰ ਸਿੰਘ ਜੈਲਦਾਰ, ਮੁੰਡੇ ਦਾ ਚਾਚਾ ਜੀ। ਕਿਵੇਂ ਆ ਜੈਲਦਾਰਾ? ਹਾਂ ਵਧੀਆ, ਹਾਂ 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 ਠੀਕ ਹੀ ਚਾਹੀਦਾ ਤੂੰ।
ਆਹ ਭਾਈ ਮੁੰਡੇ ਦਾ ਚਾਚਾ ਹੈ ਜਸਵੀਰ ਸਿੰਘ ਜੈਲਦਾਰ, ਸਾਥੀ ਹੈ ਇਹ, ਮੈਥੋਂ ਦੋ ਤਿੰਨ ਸਾਲ ਹੀ ਵੱਡਾ ਹੈ।
ਇੱਧਰ ਚੱਲੀ ਨੇ ਤਿਆਰੀ। ਜੱਸਾ ਸਿੰਘ ਦੰਦੀਵਾਲ, ਕੁਲਦੀਪ ਸਿੰਘ ਜੈਲਦਾਰ ਤੇ ਤੋਤਾ ਸਿੰਘ ਬਾਈ ਦੰਦੀਵਾਲ।
ਤੇ ਇੱਧਰ ਤਾਂ ਤਿਆਰੀ ਚੱਲੀ ਜਾਂਦੀ ਹੈ ਨਾ, ਹੁਣ ਤੁਸੀਂ ਦੇਖੋ।
ਇੱਧਰ ਆਪਣਾ ਭਤੀਜਾ ਸ਼ਾਹਬਾਜ਼ ਸਿੰਘ ਪਰੌਂਠੇ ਖਾ ਰਿਹਾ ਤੇ ਹਰਮਨ ਸਿੰਘ ਦੰਦੀਵਾਲ। ਤੇ ਮੈਂ ਪਰੌਂਠੇ ਖਾ ਚੁੱਕਾ, ਮੈਨੂੰ ਜੈਲਦਾਰ ਨੇ ਖਵਾਤਾ। ਤੇ ਇੱਧਰ ਸਾਡਾ ਜੈਲਦਾਰ ਗੁਰਮੀਤ ਸਿੰਘ ਮੇਰਾ ਸਾਥੀ, ਜਾਣਦੇ ਹੀ ਆ ਨਾ ਇਹਨੂੰ ਤਾਂ, ਖਾਲਸਾ ਜੀ ਨੂੰ। ਤੇ ਅਸੀਂ ਤਾਂ ਅੱਜ ਤੋਰਾਂਗੇ ਤੇ ਇਹ ਤਾਂ ਬਰਾਤ ਵੀ ਜਾਣਾ ਇਹਨਾਂ ਨੇ ਤਾਂ ਅਜੇ ਥੋੜਾ ਜਿਹਾ ਇਹਨਾਂ ਨੂੰ ਤੋਰ ਕੇ ਬਾਅਦ ਚ ਜਾਣਗੇ। ਗੁਰਮੀਤ ਸਿੰਘ ਜੈਲਦਾਰ ਤਾਂ ਇਹ ਤਾਂ ਬਣਾ ਲੇ ਹਰਮਨ। ਇਹ ਆਪਣਾ ਇਹ ਆਪਣਾ ਭਤੀਜਾ, ਆਪਣੇ ਵੱਡੇ ਭਰਾ ਦਾ ਲੜਕਾ ਗੁਰਵਿੰਦਰ ਸਿੰਘ ਸਰਪੰਚ ਦਾ, ਬੀਮਰ ਦੇ ਹੀ ਲੈ ਕੇ ਜਾ ਰਿਹਾ ਡੋਲੀ। ਤੇ ਆ ਆਪਣਾ ਇਹ ਆਪਣਾ ਇਹ ਆਪਣਾ ਭਰਾ, ਚਾਚੇ ਦਾ ਲੜਕਾ। ਮਾਸੀ ਸੇਵਾ ਕਰ ਰਹੀ ਹੈ ਵਿਆਹ 'ਚ, ਮਾਸੀ ਮੂਰਤੀ। ਤੇ ਬਹੁਤ ਪਿਆਰ ਆਪਣਾ ਇਹਦੇ ਨਾਲ, ਮਾਸੀ ਨਾਲ। ਤੇ ਮੈਂ ਤਿਆਰੀਆਂ ਵਿਆਹ ਦੀਆਂ ਪੂਰੀਆਂ ਮਾਸੀ? ਚਲੋ, ਇਹ ਆਪਣਾ ਮੁੰਡਾ ਜਿਹੜਾ ਗੁਰਪ੍ਰੀਤ ਆ, ਆਪਣੇ ਦੰਦੀਵਾਲ ਪਰਿਵਾਰ ਚੋਂ ਹੀ ਆ ਇਹ, ਜੈਲਦਾਰਾਂ ਦਾ ਮੁੰਡਾ, ਕੱਲਾ ਕੱਲਾ ਲੜਕਾ ਇਹ। ਇੱਕ ਭੈਣ ਇਹਨਾਂ ਦੇ, ਉਹ ਵਿਆਹੀ ਵੀ ਹੈ ਪਹਿਲਾਂ। ਤੇ ਤੇਰਾ ਤਾਂ ਭਤੀਜਾ ਲੱਗਦਾ ਹੈ ਨਾ ਓਏ? ਹੈਂ, ਗੁਰਮੀਤ ਜੈਲਦਾਰ ਦਾ ਭਤੀਜਾ ਲੱਗਦਾ, ਭਰਾ ਲੱਗਦਾ ਸੱਚ। ਉਹ ਤਾਂ ਕੁਛ ਨਹੀਂ। ਇੱਧਰ ਗੁੱਡੀਆਂ ਆਪਣੇ ਭਰਾ ਨੂੰ ਤਿਆਰ ਕਰੀ ਜਾਂਦੀਆਂ ਰਿਸ਼ਤੇਦਾਰ ਸਾਰੇ।
ਫਿਰ ਜਰਮਨ ਕਿੱਥੇ ਰਹਿਣਾ ਤੂੰ? ਘੱਟ ਹੀ ਆਉਣਾ ਪਿੰਡ ਨਾ? ਬਠਿੰਡੇ ਹੀ ਆਉਣਾ। ਕੀ ਕਰਦਾ ਅੱਜ ਕੱਲ?
ਬਸ ਦਫ਼ਤਰ ਬਈ ਇਮੀਗ੍ਰੇਸ਼ਨ ਦਾ ਆਪਣਾ।
ਅੱਛਾ ਅੱਛਾ, ਠੀਕ ਠੀਕ ਹੈ, ਵਧੀਆ। ਹੋਰ ਸਾਡੀ ਅੰਬੋ ਜੀ ਕਿਹੜੇ ਤਕੜੇ ਹੋ ਅੰਬੋ ਜੀ? ਹੋਰ ਚਾਚੀ ਜੀ ਆ ਗਈ। ਕਿਵੇਂ ਗੁੜੀਆ ਪੁੱਤ, ਠੀਕ ਹੋ? ਹੁਣ ਪਤੇ ਚੱਲੇ ਬਰਾਤ ਬੱਬੂ ਸਿੰਘ ਜੈਲਦਾਰ ਗੁਰਪ੍ਰੀਤ ਬਾਈ ਛੋਟੇ ਵੀਰ ਦੀ ਅੱਜ ਬਰਾਤ ਆ। ਇਹ ਬੀਂਬਰ ਆਪਣੀ ਗੱਡੀ ਹੈ ਤੇ ਇਹ ਤੇ ਜਾਊਗੀ ਡੋਲੀ। ਤੇ ਆਪਣਾ ਭਤੀਜਾ ਜਾ ਰਿਹਾ ਸ਼ਾਹਬਾਜ਼ ਇਹ ਗੱਡੀ ਨੂੰ ਤੇ ਚੱਕ ਦੇ ਢੋਲ ਤੇ ਡਗਾ ਲਾ ਦਿਓ। ਬਹੁਤ ਖੁਸ਼ੀ ਹੁੰਦੀ ਹੈ ਆਪਣੇ ਭਰਾ ਗਾ ਨਾ ਵਿਆਹ ਦੀ। ਤੇ ਮੈਂ ਕਿਹਾ ਯਾਰ ਮੈਂ ਸਪੈਸ਼ਲ ਬਣਾ ਕੇ ਲਿਆਉਂਗਾ, ਇਹਦੇ ਨਾਲ ਵਾਅਦਾ ਕਰਿਆ ਗੁਰਪ੍ਰੀਤ ਨਾਲ, ਮੈਂ ਤੇਰਾ ਵਿਆਹ ਦਾ ਬਲੌਗ ਜ਼ਰੂਰ ਬਣਾਉਂਗਾ। ਜੈਲਦਾਰ ਨਾਲ ਮੇਰਾ ਵਾਅਦਾ ਸੀ, ਮੈਂ ਗੁਰਪ੍ਰੀਤ ਜੈਲਦਾਰ ਤੇਰੇ ਵਿਆਹ ਦਾ ਬਲੌਗ ਜ਼ਰੂਰ ਬਣਾਉਂਗਾ। ਮੋਢੇ ਚ ਹਾਂ।
ਰੌਣਕ ਤਾਂ ਲੱਗਦੀ ਨੱਚੇ ਮੁੰਡੇ ਦੀਆਂ।
ਸ਼ਾਬਾਸ਼ ਆਪਣਾ ਭਤੀਜਾ। ਇਹ ਸੰਗਦੇ ਆ ਮੁੰਡੇ। ਵੱਡੇ ਚਾਂ ਮੁੰਡੇ ਦੀ। ਇਹ ਬੀਮਰ ਤੁਹਾਡੇ ਚੌਹਾਨ ਸਾਹਿਬ ਦੀ ਆ, ਭੁਪਿੰਦਰ ਸਿੰਘ ਚੌਹਾਨ ਦੀ ਆਪਣੀ ਆਪਣੀ ਗੱਡੀ ਆ ਹੈ ਤੇ ਭਤੀਜਾ ਜਾ ਰਿਹਾ। ਇਹ ਲੜਕਾ ਆਪਣਾ ਖਾਸ ਆ ਪਰਿਵਾਰ ਚੋਂ, ਦੰਦੀਵਾਲ ਪਰਿਵਾਰ ਚ ਆਪਣੇ ਸਕੇ ਆ। ਆਪਣਾ ਭਤੀਜਾ ਜਰਮਨ ਦੰਦੀਵਾਲ, ਚਾਚੇ ਦਾ ਪੁੱਤ ਕੁਲਦੀਪ ਸਿੰਘ ਜੈਲਦਾਰ, ਮਾਮਾ ਮੁੰਡੇ ਦਾ। ਉਹ ਕਿਵੇਂ ਆ ਮਾਮਾ? ਇਹ ਆ ਮੁੰਡੇ ਦਾ ਮਾਮਾ।
ਸਾਰੀ ਵਰਤੀ ਕਰਨਗੇ ਅਸੀਂ ਕੱਟਕੇ ਲੈਂਦੇ ਕਾਂ ਮੁੰਡੇ ਦੀ ਮੰਮੀ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਮੰਮੀ ਨੂੰ ਗੋਡੇ ਗੋਡੇ ਚਾ। ਸਾਰੀ ਵਰਤੀ ਕਰਨਗੇ ਅਸੀਂ ਖਟਕੇ ਲਾਂਦਾ ਪੀਜਾ, ਰੌਣਕ ਤਾਂ ਲੱਗਦੀ ਨੱਚੇ ਮੁੰਡੇ ਦਾ ਜੀਜਾ, ਰੌਣਕ ਤਾਂ ਲੱਗਦੀ।
ਆ ਆਪਣੇ ਯਾਰ ਆ ਗਏ ਬਲੌਗਰ, ਕਿਵੇਂ ਆ ਐਕਟਰ, ਮੇਰੇ ਸਾਥੀ ਐਕਟਰ ਜਾਣਦੇ ਆ, ਆਕਾਸ਼ ਸਿੰਘ ਚਹਿਲ, ਰਣਜੀਤ ਸਿੰਘ ਢਿੱਲੋਂ। ਕਿਵੇਂ ਆ ਬ- ਲਾਲੇ, ਠੀਕ ਆ? ਮੁੰਡੇ ਦੀ ਮੰਮੀ ਡੋਲੀ ਨੂੰ ਤੋਰਦੀ ਹੋਈ ਸਗਨ ਕਰਕੇ। ਗੁਰਪ੍ਰੀਤ ਦੀ ਮਾਤਾ ਜੀ ਸਗਨ ਕਰਕੇ। ਆ ਨੱਚਦਾ ਹੋਇਆ ਚਾਚਾ ਮੁੰਡੇ ਦਾ, ਜੈਲਦਾਰ ਜਸਵੀਰ ਸਿੰਘ।
ਭਾਈ ਮੁੰਡੇ ਦੇ ਮਾਮੇ ਨੂੰ ਵਧਾਈਆਂ।
ਚੱਲ ਵੀ ਭਾਈ ਆਪਣੀ ਬਿੰਬਰ।
ਮੁੰਡੇ ਦੀ ਮਾਮੀ ਪਾਵੇ ਸੋਨੇ ਦੀ ਗਾਨੀ। ਇੰਨੀ ਲੱਖ ਦੀ ਬੋਲੀਆਂ ਪਾਤੀਆਂ ਇਹਨੇ ਤਾਂ ਕੋਈ ਕਿੱਥੇ ਲੈ ਲੈਣਾ ਕਰਨ ਵਾਈ ਬੀਬੀ ਜਰਮਨ ਵਾਈ ਬੀਬੀ, ਇੰਨੀ ਬੋਲੀਆਂ ਪਾਤੀਆਂ ਅੱਠ ਨੌ ਹਜ਼ਾਰ ਮੈਨੂੰ ਕਿੱਥੇ ਲੈ ਲੈਣੇ।
ਹਾਂ, ਇਹ ਆਪਣਾ ਗੁਰਪ੍ਰੀਤ ਸਿੰਘ ਜੈਲਦਾਰ ਦੀ ਬਰਾਤ ਨੂੰ ਦੇਖ ਰਹੇ ਆ ਤੇ ਬਾਅਦ ਚ ਜਾ ਰਹੇ ਇਹਨਾਂ ਕੇ ਬਰਾਤ ਬਾਅਦ ਚ ਸਾਰੇ ਚੱਲਾਂਗੇ ਹੈ। ਗੁਰਪ੍ਰੀਤ ਸਿੰਘ ਨੰਦੀਵਾਲ ਜੈਲਦਾਰ ਬੱਬੂ ਕਹਿੰਦਾ। ਮੇਰਾ ਚਾਚਾ ਰਾਜਵੀਰ ਸਿੰਘ ਕੜਾਕੀ ਵਾਲਾ ਚਾਚੂ, ਠੀਕ ਹੈ? ਜਰਮਨ ਦੀ ਲਾਤੀ ਡਿਊਟੀ ਹੈ। ਉਧਰ ਭਾਬੀ ਵੀ ਸਾਡੀ ਦੇਖੀ ਜਾਂਦੀ ਆ ਭਾਈ ਵਿਆਹ ਬਰਾਤ ਤੁਰਦੀ।